50 ਤੇ 1 ਦੀ 50 ਤੇ 2 ਦੀ 55 ਦੀ
ਨਾ ਨਾ ਨਹੀਂ ਨਹੀਂ
ਰਾਜੂ ਕੋਈ ਨਾ ਸਹੀ ਹੋ ਕੇ ਸੌਦਾ ਕਰ ਕੋਈ ਨਾ ਇਹਨੂੰ ਪੁੱਛ ਲੈ ਪਹਿਲਾਂ ਕਿੱਥੇ ਦੇਣੀ ਆ ਲੈਣ ਵਾਲੇ
ਕਿੱਥੇ
ਠੰਡਾ ਹੋ ਜਾਂਦਾ
ਜੇ ਤੂੰ ਵੇਚਣੀ ਆ ਤਾਂ ਜਾਇਜ਼ ਕਰਕੇ ਮੈਨੂੰ ਦੱਸ ਦੇ ਕੋਈ ਐਵੇਂ
ਦੇਣੀ ਹੈ ਇੱਧਰਲੀ ਮੁੱਛ ਨੂੰ ਨਾ ਦੇ ਇੱਧਰਲੀ ਨੂੰ ਦੇ ਬਟਾ
ਤੇਰੇ ਕਰਕੇ ਬਾਬਾ ਇੱਕ 40 ਦੀ ਬੱਕਰੀ ਦੇ ਦਾਂਗੇ ਇਹ ਤੋਂ ਘੱਟ ਨਹੀਂ ਦੇਣੀ
ਹੂੰ
ਮੇਰੇ ਕਰਕੇ 65000 ਦੀ ਬੱਕਰੀ ਦੇ
ਹਾਂ ਨਾ ਨਾ ਨਹੀਂ ਨਹੀਂ ਨਹੀਂ
ਚੱਕ
ਇਹ ਵੀ ਤੇਰਾ ਮਾਣੇ ਰੱਖ ਲਿਆ ਬਾਬਾ
ਨਹੀਂ 65 ਵਾਲੀ ਹੁੰਦੀ 65 ਦੀ ਦੇ ਦਿੰਦੇ
ਨਾ ਮੇਰਾ ਮਾਨ ਨਾ ਰੱਖੀ
ਰਾਜੂ ਬਾਈ ਜਿੰਨੇ ਹਜ਼ਾਰ ਰੁਪਏ ਨਾ ਮੁੱਛ ਨੂੰ ਮਰੋੜਾ ਵਧੀ ਜਾਂਦਾ
ਬੱਕਰੀ ਦੂਜੇ ਸੂਏ ਆ
ਉਹ ਦੰਦ ਕਸਾਈ ਫਿਰਦੀ ਆ ਪੈਸੇ ਗੂਗਲ ਪੇ ਕਰਾ ਲਾ
ਉਹ ਲੈ ਪਾਤੀ ਫਕੀਰੀ ਗੱਲ ਦੱਸ ਦੇ ਅਖੀਰੀ
ਨਹੀਂ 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 ਬਈ ਉਹ ਨਹੀਂ ਨਹੀਂ
ਕੁਛ ਨਹੀਂ ਹੁੰਦਾ ਮਨਜਿੰਦਰ ਰੱਖ ਪਈ ਰਹੂਗੀ ਯਾਰ ਉਹ ਫੜ ਲਾ
ਟਾਇਰ ਨਾ ਕਰ ਬੱਕਰੀਆਂ
ਬਾਬਾ
ਖਾ ਲੈ ਕੌਲੀ ਪੰਜੀਰੀ ਅੱਜ
ਬੜੇ
ਨਾ ਨਾ ਪੰਜੀਰੀਆਂ ਤਾਂ ਮੈਂ ਰੋਜ਼ ਹੀ ਖਾਣਾ ਤਾਂ ਹੀ ਚੜਦੀਆਂ ਨੇ
ਵੀਰੇ ਮਾੜਾ ਪਿੱਛੇ ਨੂੰ ਹਟੀ ਯਾਰ ਇੱਧਰ ਨੂੰ ਕਰ ਬੱਕਰੀਆਂ ਖੁੱਲੀਆਂ ਭਜੀੜੀਆਂ ਪਈਆਂ ਨੇ ਬੱਕਰੀਆਂ
ਨਾਲ ਦੁੱਧ ਦਾ ਗਲਾਸ ਮੰਗਦਾ ਰਾਜੂ
ਕਿੰਨੇ ਦੀ ਆ
ਹੈ
ਦੁੱਧ ਦਾ ਗਲਾਸ ਨਾਲ ਮੰਗਦਾ ਤਾਂ ਖਾਊ ਪੰਜੀਰੀ
ਬੋਲ
ਦੁੱਧ ਦਾ ਗਲਾਸ ਪੀਣਾ ਉਹ
ਦੁੱਧ ਦੀਆਂ ਚਾਹੇ ਕੌਲੀਆਂ ਕਰੀ ਚੱਲ ਬਾਬਾ ਹੁਣ
ਬੱਕਰੀ ਵੀ ਦੇਖ ਨਕੀਨਾ
ਪਾਉਣਾ ਤੇਰੇ ਨਾਲ ਮੈਚ ਪਾਉਣਾ ਖੜ ਜਾ ਘੰਟਾ ਬੱਕਰੀ ਕੱਟ ਮਿੰਟ ਚ ਹੋ ਜਾਂਦੀ ਹੈ ਸਾਡੇ ਨਾਲ ਬਣੀਆਂ ਬੀਤੀਆਂ ਹੋਈਆਂ ਗੱਲਾਂ ਨੇ 2 ਰੁਪਏ ਵੱਟ ਲੈ ਅੱਜ ਦਾ ਇਕੱਠ ਹੈ ਇਹ ਜਰਗ ਦੇ ਮੇਲੇ ਦਾ
ਨਾ ਨਾ ਕੱਖ ਤਾਂ ਹੈਗਾ ਹੀ
ਤੇ ਮੈਂ ਗੁਰਦਿੱਤ ਗੋਟ ਫਾਰਮ ਵਾਸਤੇ ਰੱਖਣੀ ਆ ਆਪ ਤਾਂ ਲੈਣੀ ਨਹੀਂ ਮੈਂ
ਇਹ ਕੰਮ ਬਣਾ ਲੈ ਪੈਸੇ ਧੇਲੇ ਦਾ
ਹਾਂ ਇੱਕ ਆ ਦੋ ਪੱਠਾ
ਦੇਖ ਪੱਠਾ ਰਾਜੂ ਮੈਂ ਲੈਣੀ ਆ ਮੈਂ ਬੱਕਰੀ ਇਹਨੂੰ ਬਾਈ ਨੂੰ
ਹਾਂ
ਹਾਂ ਪੱਠਾ ਇੱਕ
ਦੇਣੀ ਆ ਤਾਈਓ ਮੈਂ ਅੱਡ ਅੱਡ ਕਰਕੇ ਤੇਰਾ ਮੈਂ ਲਾ ਰਿਹਾ ਵਾਂ
ਸਾਡਾ ਸੇਠ ਖੜਾ ਲਵੇ ਸੇਠ ਨੂੰ ਦਵਾ ਡੱਬੀ ਕੱਢ ਵੀਰਾਂ
30000 ਰੁਪਏ ਪੱਠਾ ਦਾ
ਅਰੇ ਨੂੰ ਕੱਢ ਡੱਬੇ ਪਾ
ਕਿੰਨੇ ਕਰੀਏ ਕਿੰਨੇ ਕਰੀਏ
ਆ ਦੁਕਾਨ ਤੇ ਹੁਣ ਐ ਤਿੰਨੇ ਕਰ ਲਾ ਕੋਈ
ਹਾਂ ਬਈ ਤਿੰਨਾਂ ਦਾ ਬਾਬਾ ਕੀ ਹੈ
ਉਹਨਾਂ ਦਾ 90000 ਰੁਪਏ
ਓਏ ਹੋਏ ਹੋਏ
ਆਹ ਖੱਸੀ ਆ ਬੱਕਰਾ
ਬੰਜ ਤੇ ਬਾਂਦਰੀ ਚਾੜਤੀ
ਉਹ ਰਹਿਣ ਦੇ ਖੱਸੀ ਰਹਿਣ ਦੇ ਛੱਡ ਦੇ ਤੈਨੂੰ ਰਹਿਣ ਦੇ ਜੋੜੀ ਦਾ ਦੱਸ ਦੇ ਚਾਹੇ ਕਰ ਤੂੰ ਇਹਨਾਂ ਨੂੰ ਛੱਡੋ ਕੱਲੀ ਪੱਠ ਦਾ ਦੱਸ ਕਿੰਨੇ ਪੈਸੇ ਲੈਣੇ
ਜੋੜੀ ਦਾ ਉਹਦਾ 30000 ਰੁਪਏ ਮੰਗਿਆ
ਤੇ ਯਾਰ ਖੱਸੀਆਂ ਦਾ ਵੀ 30 30 ਯਾਰ
ਆ ਤਾਂ ਅੰਡਲ ਆ
ਉਹੀ ਆਨਸਰ ਰੇਟ ਮੰਗ ਲੈਂਦੇ ਪਤਾ ਲੱਗਦਾ ਨਹੀਂ ਹੈਗਾ ਥੋੜਾ ਦਿਮਾਗ ਤੇ ਲੈ ਕੇ ਫ੍ਰੀ ਮਾਈਂਡ ਘਰੋਂ ਸੋਚ ਕੇ
ਜਾਂ
ਬਾਕੀ ਯਾਰ ਬਾਈ
ਨਾ ਚੱਲ
ਪੱਠ ਲੈ ਲਓ ਫਿਰ
ਜਿੰਨੇ ਵੀ ਤੈਨੂੰ ਉਹ
ਤੂੰ ਮੰਗ ਸਕਦਾ ਕੋਈ
ਕੋਈ
ਲੱਗਦੇ ਆ ਹਾਂ
ਨਾ
ਨਹੀਂ ਬਾਈ ਕੋਈ ਨਹੀਂ ਕੁਛ ਮੰਗ ਤੇਰੀ ਚੀਜ਼ ਹੈ ਯਾਰ ਅਸੀਂ ਨਹੀਂ ਗੁੱਸਾ ਕਰਦੇ
12000 ਦੀ ਪੱਠ ਪਾ ਦਈਏ ਹੈਂ ਉਹ ਦੇਖ ਲੈ
ਲਓ
ਸਾਡੇ ਬਾਰਾਂ ਦੀ ਪਾ ਦਈਏ
ਹੈਂ ਆ ਗਈ ਆ
ਹੈ
ਸਾਡੇ ਬਾਰਾਂ ਦੀ ਪਾ ਦਈਏ
ਆ ਗਈ ਆ ਇਹਦੇ ਨਾਲ ਜੋੜੀ ਕਰਾਂ ਚੱਲ ਜੋੜੀ ਦਾ ਦੱਸ ਕਿੰਨੇ ਪੈਸੇ ਬੋਲ
ਇਹ ਪਾਠਾ ਜੋੜੀ ਦਾ 60000 ਰੁਪਏ
ਇਹ ਕਿ 30 ਦੀ ਘਰੋਂ
ਇਹ ਚੀਜ਼ਾਂ ਨੇ ਬਾਈ ਗਾਂ ਨੂੰ ਚੀਜ਼ਾਂ ਬਣਨ ਵਾਲੀਆਂ ਨੇ ਉਹ ਦੁੱਕੜ ਟੱਕਰ ਨਹੀਂ ਹੈਗਾ
ਆ ਸਾਹਿਬ ਦਾ 30 ਤੀਹ ਹਜ਼ਾਰ ਰੁਪਏ ਕਹਿ ਕੇ ਆਇਆ ਵਾਂ 30 ਤੀਹ ਹਜ਼ਾਰ ਰੁਪਏ ਸਾਹਿਬ ਦਾ ਕਹਿ ਕੇ ਆਇਆ ਨਾ ਤੂੰ ਹੈਂ ਆ ਵੀ 30
ਜਾ
ਤੂੰ ਜਿਹੜੀ ਤੈਨੂੰ ਇਹ ਵੀ ਹਾਂ
ਦੀ ਆ ਵੀ 30 ਦੀ ਇਹ ਵੀ 30 ਦੀ 30 ਦੀ ਤੂੰ ਕਹਿ ਤਾ
ਸਾਰੀਆਂ ਤੀਹ ਤੀਹ ਦੀਆਂ
ਦੇਖ ਲੈ ਖਾਨ ਸਾਹਿਬ
ਕਹਿੰਦਾ ਆ ਵੀ 30 ਦੀ ਓਏ ਮਨਿੰਦਰ ਕਹਿੰਦਾ ਆ ਵੀ 30 ਦੀ
ਸਾਰੀਆਂ ਤੀਹ ਤੀਹ ਦੀਆਂ
ਆ ਗੱਬਣਾ ਇਹਦੇ ਕਿੰਨੇ ਪੈਸੇ
ਗੱਬਣਾ
ਕਿੱਧਰ ਗਿਆ ਤਰਸੇਮ ਹੋਵੇ ਸਾਹਮਣੇ
ਚੈੱਕ ਕਰ ਲੈ ਬੱਕਰੀ
ਚੈੱਕ ਕਰ ਲਿਆ ਇਹਦੇ ਕਿੰਨੇ ਪੈਸੇ ਬੋਲ
ਇੱਧਰ ਹੋ ਕੰਮ ਕੈਮਰਾ ਲਾ ਲਿਆ ਕਰ
ਲੱਗ ਰਿਹਾ ਕੈਮਰਾ ਤੂੰ ਕਿਉਂ 1.5 ਲੱਖ ਰੁਪਇਆ ਮੁੱਲ ਆ ਬਈ
ਮਨਿੰਦਰਾ ਆ ਦੇਖ ਬੱਕਰੀ ਫਟ ਕਰ ਇਧਰੋਂ ਇਧਰੋਂ ਲੈ ਕੇ ਜਾ
ਪੂਰੇ ਦੰਦ
ਅੰਦਰ ਥੋੜਾ ਕਸਾਈ ਫਿਰਦੀ ਆ ਚੌਥੇ ਕਸੂਏ ਹੋਣ ਹਾਂ ਹੈਂ
ਇਹ ਦੂਜੇ ਸੂਏ ਸੂਈ ਆ ਦੂਜੇ ਦੂਜੇ
ਚੈੱਕ ਕਰਾਂ ਥੱਲੇ
ਚੱਲ ਮਨਿੰਦਰ ਤੇਰੇ ਫਾਰਮ ਵਾਸਤੇ ਅਹ, ਕਿਹੜਾ ਆਪਣਾ ਪਿੰਡ ਆ
ਹਾਂ ਬਈ ਕੈ ਰੁਪਈਆਂ ਦੀ ਇਹ
ਇਹਦਾ 1.5 ਲੱਖ ਰੁਪਇਆ
ਤੇਰੇ ਫਾਰਮ ਵਾਸਤੇ
ਹੈ ਜੀ
1.5 ਲੱਖ
ਗੁਰਦਿੱਤ ਗੋਟ ਫਾਰਮ ਤੇ ਲੈ ਆਨੇ ਆ
ਇਹ ਯਾਰ ਬਾਹਲੇ ਪੈਸੇ ਮੰਗ
ਬਾਲੇ ਵੈਸੇ ਉਹੀ ਮੰਗੀ ਜਾਂਦਾ ਯਾਰ ਸਾਡੀ ਹੈ
ਨਹੀਂ ਚੀਜ਼ ਵੀ ਦੇਖੋ ਫਿਰ ਯਹੀ ਚੀਜ਼ ਆ ਉਹ ਜਾਂ ਮੁੱਲ ਪਸੰਦ ਵੀ ਤੁਹਾਡੀ ਓ ਆ
ਅੱਛਾ
ਚੇਲਾ
ਫੜੀ ਵੀ ਤੁਸੀਂ ਆਪ ਸਾਰੀ ਬੱਕਰੀਆਂ ਜੋਈ
ਕਿਹੜਾ ਆਪਣੀ ਆ ਪਸੰਦ ਵੀ ਤੁਹਾਡੀ ਓ ਆ
ਚੇਲਾ ਪਤਾ ਨਹੀਂ ਕਿਹੜੇ ਬਾਬੇ ਦਾ ਇਹ
ਅਸੀਂ ਕਹਿ ਦਈਏ ਅਸੀਂ ਕਹਿ ਦਈਏ ਸੁਣ ਇੱਧਰ
ਚੇਲਾ ਦਾ ਆਉਂਦਾ ਆ
ਪਤਾ ਹੀ ਨਹੀਂ ਪਤੰਦਰ ਦੀ
ਅਸੀਂ
ਅਕਾਲ ਦਾ
ਕਮਾਲ ਹੋ ਗਈ।
ਕਹੀ ਜੀ ਕੁਛ ਕਹੀਏ ਕੁਛ ਪੰਜਾਹ ਹਜ਼ਾਰ ਦੀ ਪਾ ਦੇ।
ਨਾ ਨਾ ਨਹੀਂ ਨਹੀਂ।
ਜਾ। ਜਾ ਪਾ
ਯਾਰ ਵਿਆਹ
ਮੁੱਛ ਨੂੰ ਪਟਾ ਦਿੰਦਾ ਹਜੇ ਤਾਂ।
ਕੋਈ ਨਾ ਦੇ ਲੈ ਦੇ ਲੈ ਦੇ ਲੈ ਓਏ ਮਨਜਿੰਦਰ ਓਏ ਮਨਜਿੰਦਰ ਰੇ ਆ
ਦੀ ਕਿੱਥੇ ਮੁੱਛ ਨੂੰ ਪਤਾ ਤਾਂ ਹੀ ਹੁੰਦਾ
ਤਾਂ ਰਹਿਣਾ ਹੀ ਆ
ਆ ਤੇਰੇ ਫਾਰਮ ਵਾਸਤੇ ਰੱਖਦੀ ਆ ਹੋਰ
ਬਾਪੂ ਨਾਲ ਲੇਟ ਹੋ ਗਿਆ ਹੈ। ਹਾਂ ਮੇਰੇ ਪ੍ਰੈਕਟੀਕਲ ਸੀ ਅੱਜ
50 ਤੇ 1 ਦੀ 50 ਤੇ 2 ਦੀ 55 ਦੀ।
ਨਾ ਨਾ ਨਹੀਂ ਨਹੀਂ
ਰਾਜੂ ਕੋਈ ਨਾ ਸਹੀ ਹੋ ਕੇ ਸੌਦਾ ਕਰ ਕੋਈ ਨਾ। ਇਹਨੂੰ ਪੁੱਛ ਲੈ ਪਹਿਲਾਂ ਕਿੱਥੇ ਦੇਣੀ ਆ ਲੈਣ ਵਾਲੀ
ਕਿੱਥੇ
ਠੰਡਾ ਹੋ ਜਾਂਦਾ
ਜੇ ਤੂੰ ਵੇਚਣੀ ਆ ਤਾਂ ਜਾਇਜ਼ ਕਰਕੇ ਮੈਨੂੰ ਦੱਸ ਦੇ।
ਦੇਣੀ ਹੈ?
ਕੋਈ ਐਵੇਂ
ਇੱਧਰਲੀ ਮੁੱਛ ਨੂੰ ਨਾ ਦੇ ਇੱਧਰਲੀ ਨੂੰ ਦੇ ਬਟਾ
ਤੇਰੇ ਕਰਕੇ ਬਾਬਾ ਇੱਕ 40 ਦੀ ਬੱਕਰੀ ਦੇ ਦਾਂਗੇ।
ਹੂੰ।
ਇਹ ਤੋਂ ਘੱਟ ਨਹੀਂ ਦੇਣੀ।
ਮੇਰੇ ਕਰਕੇ 65000 ਦੀ ਬੱਕਰੀ ਦੇ।
ਹਾਂ ਨਾ ਨਾ ਨਹੀਂ ਨਹੀਂ ਨਹੀਂ
ਚੱਕ
ਇਹ ਵੀ ਤੇਰਾ ਮਾਣੇ ਰੱਖ ਲਿਆ ਬਾਬਾ।
ਨਹੀਂ 65 ਵਾਲੀ ਹੁੰਦੀ 65 ਦੀ ਦੇ ਦਿੰਦੇ।
ਨਾ ਮੇਰਾ ਮਾਨ ਨਾ ਰੱਖੀ
ਰਾਜੂ ਬਾਈ ਜਿੰਨੇ 1000 ਰੁਪਏ ਨਾ ਮੁੱਛ ਨੂੰ ਮਰੋੜਾ ਵਧੀ ਜਾਂਦਾ।
ਬੱਕਰੀ ਦੂਜੇ ਸੂਏ ਆ।
ਉਹ ਦੰਦ ਕਸਾਈ ਫਿਰਦੀ ਆ।
ਉਹ ਦੰਦ ਦਾ ਬਾਈ ਛਿਲਕ ਸੁਲਕ ਲਾਉਂਦੇ ਆ।
ਰਹੀ ਬਾਅਦ ਚ ਲੇਟ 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 ਰਹੀ ਲੇਟ ਰਹੀ ਹੁਣ ਇੱਕ ਮਿੰਟ 38 38 ਹੁੰਦਾ ਵਾਲੀ ਹੋ ਗਿਆ ਇੱਥੇ ਰੱਖੀ ਇੱਥੇ ਰਾਜੂ ਬਸ ਬਸ
ਨਾ ਨਾ ਪਾਠੇ ਨਹੀਂ ਯਾਰ ਹੱਦ ਕਰਤੀ ਆ ਕਿਵੇਂ ਲੇਟ ਰਹਿ ਪੂਗੀ
ਮਿਣਤੀਆਂ ਕਰ ਕਰ ਸੌਦੇ ਹੋ ਰਹੇ ਨੇ ਅੱਜ ਜਰਗ ਦੇ ਮੇਲੇ ਤੇ।
ਕਿਆ ਡੱਕਾ ਫੜਾਈ ਬਾਈ ਇੱਧਰ ਨੂੰ ਕਰੀ ਡੱਕਾ
ਬਾਈ ਮਾੜੇ ਪਿੱਛੇ ਪਿੱਛੇ
ਵੀਰੇ ਮਾੜੇ ਪਿੱਛੇ ਨੂੰ ਹੋਏ ਯਾਰ
ਫੜਾਈ
ਕੀ ਜਾਣਦਾ।
ਬੱਕਰੀਆਂ ਟਾਇਟ ਹੁੰਦੀਆਂ ਨੇ ਯਾਰ ਪਰ ਇਹਨੂੰ ਕਰ ਬੱਕਰੀਆਂ ਮਾੜੀਆਂ ਖਾਣ
ਉਹ 39 ਇੰਚ ਚੱਲ ਦੇ ਲਾ ਵੈਸੇ ਵੀ
40 ਇੰਚ
ਇੱਕ ਘੱਟ 40 ਇੰਚ ਦੀ ਬੱਕਰੀ ਦਾ
ਤੂੰ ਜਾਇਜ਼ ਲਾ ਦੇ
ਮੈਂ ਇਹਦੇ ਪੂਰੇ ਪੈਸੇ ਜਾਇਜ਼ ਲਾ ਕੇ ਗਿਆ ਇਹਦੇ
ਸੌਦਾ।
ਕਿੰਨੇ ਇੰਚ
ਉੱਤੋਂ ਵੀ ਇੱਕ ਦੇਖ ਲਈ ਜਿਹੜੀ ਮੈਨੇ ਕਰਤੀ ਮੇਰੀ ਮੋੜਦਾ ਨਹੀਂ ਇਹ।
ਵੀਰੇ ਮਾੜ ਮਗਰ ਨੂੰ ਮਗਰ ਨੂੰ ਮੂੰਹ ਕੋਈ ਨਾ ਗਿਰ
ਬੱਕਰੀ ਲੰਘ ਗਈ ਓਏ।
ਦੇਖ ਲੈ ਵੱਟ ਲੈ ਰੁਪਈਏ ਚੰਗਾ ਰਹੇਗਾ।
ਨਾ ਨਾ ਨਹੀਂ ਨਹੀਂ ਜਿੰਨੇ ਦੀ ਕਿਹਾ ਉਹ ਤੋਂ ਘੱਟ ਨਹੀਂ ਦੇਣੀ ਆਪਾਂ
ਹਾਂ। ਇਹ ਤਾਂ ਵੇਚਣ ਵਾਲੀ ਇਹ ਗੱਲ ਨਹੀਂ ਤੇਰੀ ਭਾਈ।
ਯਾਰ ਕੀ ਗੱਲ ਹੈ
ਨਾ ਨਾ ਵੇਚਣ ਵਾਲੀ ਗੱਲ ਕਿਉਂ ਨਹੀਂ ਮੁੱਲ ਲਾਓ ਪੱਕਾ
ਨਾ ਵੇਚਣ ਵਾਲੀ ਗੱਲ ਹੈ ਕਿਉਂ ਜੀ?
ਇੱਧਰ ਸੁਣ ਸੁਣ ਰਾਜੂ ਇੱਕ ਮਿੰਟ।
ਹਾਂ।
ਸਾਨੂੰ ਅਖੀਰੀ ਦੱਸ ਦੇ ਵੀ ਇਦੂੰ ਘੱਟ ਮੈਂ ਨਹੀਂ ਦੇਣੀ। ਆ ਕੀ ਆ?
ਇਹਦਾ ਆਹ ਦੱਸੀ
ਬੱਕਰਾ ਹੈ
ਇਹ ਖੱਸੀ ਬੱਕਰਾ ਈ
ਬੋਲ ਦੇ।
ਜਾ ਓਏ ਉਧਰ ਖੜ ਬਾਹਰਲੀ ਸਾਈਡ।
ਵੀ ਇਦੂੰ ਘੱਟ ਨਹੀਂ। ਹੈ
ਉਹ ਪੱਠ ਦੇਖ ਕੋਈ ਡੱਬੀ ਕਿੱਥੇ ਆ।
ਚਲ ਆ ਫੜ ਯਾਰ। ਤੈਨੂੰ ਕਹਿ ਦੇਣਾ ਫੜ।
ਆ ਫੜ ਸਾਡੀ
ਆ ਫੜ ਫਸਾਈ ਫੜ ਮੋੜ ਦੀ ਮੋੜ ਦੀ ਵੀਰੇ ਦੇ ਨਾ ਚੱਲ ਆ।
ਇਸ਼ਾਰਾ ਮਾਰਦੀ ਆ ਬਣਾ ਕੇ ਮੁੰਡਾ
ਅਸੀਂ ਵੀ ਲੈਣ ਆਏ ਆ ਜੇ ਤੂੰ ਵੇਚਣ ਆਇਆ ਵੇਚਣੀ ਆ ਪੂਰੇ 70000 ਦੀ ਪਾ ਦੇ ਚੱਲ ਰੱਖ ਲੈ ਚੱਲ ਰੱਖ ਲੈ ਕੋਈ ਨਾ
ਨਾ ਨਾ ਨਹੀਂ ਨਹੀਂ ਨਹੀਂ
ਉਹ ਪੱਲੇ ਪਾਤੀ ਫਕੀਰੀ ਗੱਲ ਦੱਸ ਦੇ
ਪੈਸੇ ਗੂਗਲ ਪੇ ਕਰਾ ਲਾ
ਨਹੀਂ ਨਹੀਂ
ਅਖੀਰੀ।
ਕੁਛ ਨਹੀਂ ਹੁੰਦਾ ਮਨਜਿੰਦਰ ਰੱਖ ਹੀ ਰਹੂਗੀ ਯਾਰ ਉਹ ਫੜ ਲਾ।
ਨਹੀਂ ਨਹੀਂ ਬਈ ਉਹ ਨਹੀਂ ਨਹੀਂ ਬਾਬਾ
ਟਾਇਟ ਨਾ ਕਰ ਬੱਕਰੀਆਂ ਬੜੀ
ਖਾ ਲੈ ਕੌਲੀ ਪੰਜੀਰੀ ਅੱਜ।
ਨਾ ਨਾ ਪੰਜੀਰੀ ਤਾਂ ਮੈਂ ਰੋਜ਼ ਹੀ ਖਾਨਾ ਤਾਂ ਹੀ ਚੜਦੀਆਂ ਨੇ
ਵੀਰੇ ਮਾੜੇ ਪਿੱਛੇ ਨੂੰ ਹਟੀ ਯਾਰ ਇੱਧਰ ਨੂੰ ਕਰ ਬੱਕਰੀਆਂ ਖੁੱਲੀਆਂ ਪਜੂਰੀਆਂ ਪਈਆਂ ਨੇ ਬੱਕਰੀਆਂ
ਨਾਲ ਦੁੱਧ ਦਾ ਗਲਾਸ ਮੰਗਦਾ ਰਾਜੂ।
ਕਿੰਨੇ ਦੀ ਆ
ਹੈ?
ਦੁੱਧ ਦਾ ਗਲਾਸ ਨਾਲ ਮੰਗਦਾ ਤਾਂ ਖਾਊ ਪੰਜੀਰੀ।
ਬੋਲ।
ਦੁੱਧ ਦਾ ਗਲਾਸ ਪੀਨੇ ਉਹ ਤਾਰੀ ਵੀ ਦੀ ਗਿਆ ਬੀੜੀਆਂ ਪੀਂਦਾ ਤਾਰੀ ਦਾ ਖੜਾ।
ਦੁੱਧ ਦੀਆਂ ਚਾਹੇ ਕੌਲੀਆਂ ਕਰੀ ਚੱਲ ਬਾਬਾ ਹੁਣ ਚੋ ਦਨੇ ਆ।
ਦੁੱਧ ਦਾ ਗਲਾਸ ਪੀਣਾ ਬੱਕਰੀ ਵੀ ਦੇਖ ਨਕੀਨਾ
ਪਾਉਣਾ ਤੇਰੇ ਨਾਲ ਮੈਚ ਪਾਉਣਾ ਖੜ ਜਾ ਘੰਟਾ ਕ। ਹਾਂ। ਤੈਨੂੰ ਯਾਦ ਕਰਕੇ ਤੁਰਿਆ। ਓ ਬਾਈ ਦੋ ਤੇ 70 ਦੀ ਦਿੰਨਾ ਹੈ ਬੱਕਰੀ।
ਨਹੀਂ ਨਹੀਂ।
ਉਹ ਤੋਂ ਹੀ ਪੁੱਛ ਲਓ।
ਬੱਕਰੀ ਜਿੰਨੀ ਕਿਹਾ ਉਹ ਤੋਂ ਘੱਟ ਆਪਾਂ ਦੇਣੀ ਨਹੀਂ
ਲਾ ਕੇ ਕੋਕੇ ਚੱਲੀਏ।
ਪੱਠਾ ਪੱਠਾ ਪਾ ਦੇ 25000 ਦਾ ਜੋੜਾ।
ਨਾ ਨਾ ਪੱਠਾ
ਕੋਕੇ ਲਾ ਕੇ ਚੱਲੀਏ।
ਹਾਂ
ਪੱਚੀ ਦੀ ਨਹੀਂ
ਕੋਕੇ ਲਾ ਕੇ ਤੁਰ ਚੱਲੀਏ।
ਕਿੰਨੇ ਦਾ ਪਾਉਣਾ ਐਂ ਕਰ ਇਹਨੂੰ ਇੱਥੇ ਇੱਥੇ ਸਟਾਪ ਮਾਰ ਪੱਠਾਂ ਦਾ ਕਰ ਪਹਿਲਾਂ
ਆ ਪੱਠ ਅੰਦਰ ਨੂੰ ਕਰ ਯਾਰ ਰਾ- ਰਾਜੂ।
ਤਾਂ ਫਿਰ ਮੈਂ ਸਟੋਪੇ ਮਾਰਦਾ ਹੁਣ ਗਾਹਾਂ ਬੋਲਦਾ ਹੀ ਨਹੀਂ ਨਹੀਂ ਮੈਂ ਚਾੜ ਦਿੰਦਾ ਸੀ ਪੰਜ ਤੇ ਬਾਂਦਰੀ ਬੱਕਰੀ ਦੀ
ਇੱਥੇ ਮਾਰ ਦੇ ਸਟਾਪ ਤੋੜ ਲਾਂਗੇ ਜੇ ਤੋੜ ਦੇ
ਦੇਖੀ ਬਾਈ ਮਾੜਾ ਜਿਹਾ ਯਾਰ।
ਹੋਰ ਮੈਨੂੰ ਪਤਾ ਵੀ ਕਿੱਥੇ ਵਿਕੂਗੀ।
ਲਓ ਸਰ।
ਯਾਰ ਜੈ ਤੇ ਯਾਰ ਮੁੱਲ ਲਾ ਗਿਆ
ਇਹ ਤਾਂ ਮੰਨੇ ਇਹ ਤਾਂ ਗੁਰਦਾ ਪੀਰ ਪਤਾ ਨਹੀਂ ਚੇਲਾ ਕਿਹਦਾ ਬਣ ਗਿਆ।
ਨੇ ਤਾਂ ਹੀ ਕਿਹਾ ਇਹਨੇ
ਬੋਲ ਦੇ ਪੱਠਾ ਦਾ ਕਿੰਨਾ
ਪਹਿਲਾਂ ਹੁਣ ਪੱਠਾਂ ਤੇ ਆ ਜਾ
ਆਹ ਬੱਕਰੀ ਲੈਂਦੇ ਨੇ ਮਹਿੰਗੀ ਡੱਬੀ
ਬੋਲ ਦੇ ਬੋਲ ਦੇ
ਇੱਕ ਆਹ ਪੱਠ ਖੜੀ ਆ ਉਰੇ
ਠੀਕ ਲਾ ਦੇ ਯਾਰ ਪੈਸੇ 72000
ਯਾਰ ਇਹ ਬੰਦਾ ਮੈਨੂੰ ਤਾਂ ਸਮਝ ਲਿਆ ਪਹਿਲਾ ਬੰਦਾ
ਇੱਕ ਹੋਰ ਆ ਪੱਠ
ਲਾਤਾ ਬਾਈ
ਦੇਖਿਆ ਪਹਿਲਾ ਬੰਦਾ ਦੇਖਿਆ
ਡੱਬੀ
ਇਹ ਪਹਿਲੇ ਤੋੜ ਦਾ ਬਣਿਆ ਹੋਇਆ ਹੈ।
ਬੱਕਰੀ ਦਾ 70 72000
ਪਹਿਲਾਂ ਹੀ ਆ ਮੈਂ ਯਾਰ
ਘਰ ਦੀ ਸ਼ਰਾਬ ਵਾਂਗੂ ਪਹਿਲੇ ਤੋੜਦਾ ਇਹ ਬੰਦਾ ਕਹਿੰਦਾ ਮੈਂ ਪਹਿਲੇ ਤੋੜਦਾ
ਉਹਦੀ ਹਾਈਟ ਆਈਡੀ ਬੱਕਰੀ ਨੱਕ
ਉਹ ਬਾਹਰੇ ਆਇਆ ਬਾਹਰੇ
ਫਿਰ ਹੁਣ ਕੀ ਕਰੀਏ ਬਈ
ਕੋਈ ਚੱਕਰ ਨਹੀਂ ਨੰਬਰ ਉਹ ਕਰਦੀ ਆਪਦਾ
ਨਾ ਨਾ ਕੋਈ ਨਹੀਂ ਇਹ ਮਾਰਦਾ ਹੁੰਦਾ
ਪੱਠਾ ਜੋੜਾ ਦਾ ਅ, ਜੋੜੇ ਦਾ ਮੁੱਲ ਤੈਨੂੰ ਮੈਂ ਜਾਇਜ਼ ਲਾ ਦੇਣਾ ਬੱਕਰੀ ਦਾ ਵੀ ਜਾਇਜ਼ ਲਾ ਦੇਣਾ ਜੇ ਪਾਉਣੀਆਂ ਦੋਨੇ ਚੀਜ਼ਾਂ ਪਾ ਦੇ
ਦੱਸ ਬਾਈ ਪੱਠਾ ਬਾਹਰ ਖੜਾ
ਹੈ ਰਾਜੂ ਆ ਲੋਈ ਗੱਡੀ ਬੱਕਰੀ
ਅੱਛਾ ਆਸੂ ਸਲਾਣਾ ਠੀਕ ਆ ਠੀਕ ਆ
ਕਿੱਥੇ ਪਬਲੀ
ਲੈ ਨੰਬਰ ਭਰ ਦੇ ਆਪਦਾ ਸਾਈਡ ਤੇ ਕੱਢ ਕੇ ਦੇਖ ਲਓ ਜੀ ਬੱਕਰੀ
ਇਹਦੇ ਮਗਰ
ਕੋਈ ਨਹੀਂ ਕੋਈ ਨਹੀਂ ਭਾਈ
ਹਾਂ ਹਾਂ ਰਹਿਣ ਦੇ ਰਹਿਣ ਦੇ ਚੱਲ ਰਹਿਣ ਦੇ।
ਇਹ ਤਾਂ ਤਾਰੀ ਦੇ ਬੱਕਰੇ ਜੋ ਲੱਤ ਹੈ
ਚੱਲ ਇੱਧਰ ਸੁਣ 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 ਸੁਣ, ਰਾਜੂ ਇੱਧਰ ਸੁਣ ਮੇਰੀ ਗੱਲ ਪੱਠਾ ਤੇਰੀਆਂ ਪਾਉਂਗਾ ਮੈਂ 30000 ਦੀਆਂ ਬੱਕਰੀ ਤੇਰੀ ਪਾਉਂਗਾ 80000 ਦੀ ਬੋਲ
ਇੱਥੇ ਹੀ ਕੋਕੇ ਮੇਰੇ ਲਾਉਣ ਦੀ ਸਲਾਹ ਤੀ ਪਹਿਲੇ ਹੀ ਬੋਲ ਪਿਆ ਉਹ
ਬੋਲ ਹੈ ਫੌਜ ਇੱਧਰ ਦਾ ਹੁਣ
ਕਿਹੜੀਆਂ ਪੱਠਾ ਤੀਹ ਹਜ਼ਾਰ ਦੀਆਂ ਇੱਕ ਤਾਂ ਆਹ ਪੱਠ ਫੜੀ ਤੁਸੀਂ ਹਨਾ ਇੱਕ ਆ ਡੱਬੀ ਪੱਠ ਫਿਰਦੀ ਸੀਗੀ ਉਰੇ
ਹਾਂ
ਹਾਂ ਹਾਂ ਹਾਂ
30000 ਦੀਆਂ ਦੋਏ ਕਿ ਹੈ
ਇਹ ਨੀ ਹੈਗੀ ਡੱਬੀ ਪੱਠ ਇੱਥੇ ਫਿਰਦੀ ਆ
ਇੱਧਰ ਨਹੀਂ ਗਈ ਬਾਈ ਆਹ ਖੜੀ ਉਹ ਖੜੀ ਆ ਪਰਾਂ
ਉਹ ਦੂਸਰੀ ਆ ਉਹਦਾ ਥੋੜੇ ਲੰਮੇ
ਓਏ ਉਹ ਤੀ ਬਾਈ ਉਹ ਤੀ
ਇਧਰੋਂ ਕੱਢ ਪੱਠ ਨੂੰ ਯਾਰ
ਉਹ ਬੱਕਰੀ ਦਾ ਠੀਕ ਲਾ ਦੇ ਪੈਸੇ 80000
ਓਏ ਆ ਖੜੀ ਆਈ ਵਿਚਾਲੇ
ਉਹ ਚੱਲ ਪੱਠ ਅਸੀਂ ਵੀ ਲੈ ਲਾਂਗੇ
ਇੱਧਰ ਨੂੰ ਕਰ
ਬੱਕਰੀ ਇਧਰੋਂ ਕਰ ਯਾਰ
ਉਹ ਪੱਠ ਲੈ ਲਾਂਗੇ ਬੋਲ
ਆ ਰਾਜੂ
ਉਹ ਰਾਜੂ ਬਾਈ
ਪੱਠਾ ਕਿੰਨਾ
ਆ ਆ ਗਈ ਪੱਠ ਠੀਕ ਆ ਤਿੰਨ ਨਾਲ ਫੜੇ ਤੁਸੀਂ
ਉਹ ਖਾੜਾ ਖੁੱਲਾ ਕਰਾ ਦੇ ਮਾੜਾ ਯਾਰ ਆ ਖੁੱਲਾ ਕਰ ਲੋ ਖਾੜਾ ਯਾਰ
ਓਏ ਖਾਣਾ ਖੁੱਲਾ ਬਾਈ ਮੜ ਜਾ
ਪਿੱਛੇ ਨੂੰ ਹਟੋ ਵੀਰੇ ਮਾੜਾ ਜਿਹਾ
ਤਾਂ ਹੀ ਗੱਲ ਬਣੂ ਯਾਰ ਅਲਝੀ ਜਾਂਦੇ ਆ ਬਾਈ ਖੋਲ ਲੋ ਮੜਾ ਮਗਰ ਨੂੰ ਹੋਇਓ ਯਾਰ ਸਾਰਾ ਕੁਝ ਦੀਂਦਾ
ਖੁੱਲਾ ਤਾਂ ਹੀ ਹੂੰ ਹਵਾ ਦਾ
ਬੋਲ
ਚਲੋ ਜੀ।
ਓਏ ਗੱਲ ਸੁਣ ਮੇਰੀ ਇਹ ਤਾਂ ਬੱਕਰੀਆਂ ਹੀ ਨੇ 1 ਲੱਖ ਦਸ ਹਜ਼ਾਰ ਬਣਦਾ ਤੇਰਾ
ਠੀਕ ਆ
ਇੱਕ ਲੱਖ ਦਾ ਆ ਨਹੀਂ ਤੂੰ ਮੈਨੂੰ ਫੜਾ ਦੋ
ਮੈਂ ਹਿਸਾਬ ਲਾਈ ਬੈਠਾ 100 ਕੰਮ ਆਉਣਗੇ ਤੇਰੇ ਪੈਸੇ ਬੱਕਰੀ ਕੱਕੜੀ ਭੈਣ ਦੀ ਲੋੜੀ ਮਿੰਟ ਚ ਹੋ ਜਾਂਦੀ ਹੈ ਸਾਡੇ ਨਾਲ ਬਣੀਆਂ ਬੀਤੀਆਂ ਹੋਈਆਂ ਗੱਲਾਂ ਨੇ 2 ਰੁਪਏ ਵੱਟ ਲੈ ਅੱਜ ਦਾ ਇਕੱਠ ਹੈ ਇਹ ਜਰਗ ਦੇ ਮੇਲੇ ਦਾ
ਨਾ ਨਾ ਕੰਮ ਤਾਂ ਚਲੋ
ਇਹ ਮੈਂ ਗੁਰਦਿੱਤ ਗੋਟ ਫਾਰਮ ਵਾਸਤੇ ਰੱਖਣੀ ਆ ਆਪ ਤਾਂ ਲੈਣੀ ਨਹੀਂ ਮੈਂ
ਇਹ ਕੰਮ ਬਣਾ ਲੈ ਪੈਸੇ ਧੇਲੇ ਦਾ
ਹਾਂ ਇੱਕ ਆ ਦੋ ਪੱਠ
ਦੇਖ ਪੱਠਾ ਰਾਜੂ ਮੈਂ ਲੈਣੀ ਆ ਮੈਂ ਬੱਕਰੀ
ਹਾਂ
ਅੱਛਾ
ਇਹਨੂੰ ਬਾਈ ਨੂੰ ਦੇਣੀ ਆ ਤਾਈਓ ਮੈਂ ਅੱਡ ਅੱਡ ਕਰਕੇ ਤੇਰਾ ਮੈਂ ਲਾ ਰਿਹਾ
ਸਾਡਾ ਸੇਠ ਖੜਾ ਲਵੇ ਸੇਠ ਨੂੰ ਦਵਾ ਰਹੇ ਹਾਂ ਅਸੀਂ
30000 ਰੁਪਏ ਪੱਠਾਂ ਦਿੰਦਾ ਜੋੜੀ ਖੜੀਆਂ ਨਾਲ ਇਹਦਾ
ਉਹ ਬਸ ਹੁਣ ਕੀ ਕਰਦੀ ਏ ਬਸ ਹੁਣ ਦੱਸ ਰਾਜੂ ਟਾਈਮ ਨਾ ਖਰਾਬ ਕਰ ਪਾਉਣੀ ਆ ਬਾਈ ਚੱਲ ਆ
ਹੋਰ ਕੀ ਪਾਊਗਾ ਕਿ ਸਿਰੇ ਲਾਤੀ ਕਹਾਣੀ ਮੇਥੋਂ ਉੱਤੋਂ ਦੀ ਚੱਕ ਪਿਆ ਫੱਟੇ ਮੈਂ ਤਾਂ ਹੌਲੀ ਹੌਲੀ ਚੱਲਦਾ ਸੀ
ਡੇਢ ਲੱਖ ਰੁਪਏ ਮੰਗਿਆ ਬੱਕਰੀ ਦਾ
ਜਾ ਰਾਜੂ।
ਓਏ ਬਾਬੇ ਤੇਰੀ ਮਰਜ਼ੀ ਹੈ। ਲਾ ਦੇ ਲੰਗਰ ਅੱਜ
ਉਹ ਠੀਕ ਆ ਕੱਢ ਲਾ ਕੇ ਕਸਰ ਮਸਰ ਠੀਕ ਆ
ਨਾ ਨਾ ਨਹੀਂ ਬਾਈ ਦੇ ਦੇ ਕਿਹੜਾ
ਹਾਂ।
ਹੁਣ ਨਹੀਂ ਆਉਂਦੇ ਦੁਬਾਰੇ ਤੇਰੇ ਲਵੇ।
ਪੈਸੇ ਪਿੱਛੇ ਥੋੜੀ ਵੇਚਣੀਆਂ ਨੇ।
ਇਹਦਾ।